ਇਹ ਟਾਕ ਜਿਹੜੀ ਹੈ ਪੂਰੇ ਵਿਸਤ੍ਰਿਤ ਤਰੀਕੇ ਦੇ ਨਾਲ ਦਿੱਤੀ ਹੈ। ਤੁਹਾਨੂੰ ਪਹਿਲਾ ਸੀਨ ਵੀ ਪਤਾ ਲੱਗ ਗਿਆ ਕਿ ਉਹਦਾ ਜਨਮ ਕਿੱਥੇ ਹੁੰਦਾ। ਸਾਰੇ ਬੋਲੋ, ਜਨਮ ਕਿੱਥੇ ਹੁੰਦਾ? ਸੰਗਰੂਰ। ਜ਼ਿਲ੍ਹਾ ਕਿਹੜਾ ਸੀਗਾ? ਸੰਗਰੂਰ। ਸ਼ਹਿਰ ਕਿਹੜਾ ਸੀ, ਪਿੰਡ ਕਿਹੜਾ ਸੀਗਾ? ਸੁਨਾਮ। ਸੰਨ ਕਿਹੜਾ ਸੀਗਾ? 1899, 1899, ਤਰੀਕ 26 ਦਸੰਬਰ 1899। ਪਿਤਾ ਦਾ ਨਾਮ ਸਰਦਾਰ ਟਹਿਲ ਸਿੰਘ, ਮਾਤਾ ਦਾ ਨਾਮ ਨਾਰਾਇਣ ਕੌਰ। ਪਿਤਾ ਕੀ ਕੰਮ ਕਰਦੇ ਸੀ ਇਹਨਾਂ ਦੇ? ਰੇਲਵੇ ਫਾਟਕ ਦੇ ਉੱਤੇ ਚੌਕੀਦਾਰ ਹੈਗੇ ਸੀਗੇ। ਤੇ ਜਦੋਂ ਜਲਿਆਂਵਾਲੇ ਬਾਗ ਦਾ ਸਾਕਾ ਹੋਇਆ, ਉਦੋਂ ਊਧਮ ਸਿੰਘ ਦੀ ਉਮਰ ਕਿੰਨੀ ਸੀਗੀ? ਸ਼ੇਰ 20 ਸਾਲ। ਪਹਿਲਾ ਨਾਮ, ਓਰੀਜਨਲ ਨਾਮ ਕੀ ਹੈ ਭਲਾ? ਸ਼ੇਰ ਸਿੰਘ। ਕਿੰਨੇ ਭਰਾ ਹੈਗੇ ਸੀਗੇ? ਦੋ। ਵੱਡੇ ਭਰਾ ਦਾ ਕੀ ਨਾਮ ਸੀਗਾ? ਸਾਧੂ ਸਿੰਘ। ਬਾਅਦ ਚ ਕੀ ਬਣਿਆ ਉਹ? ਮੁਕਤਾ ਸਿੰਘ। So clap for yourself. ਤੁਸੀਂ ਬੜੇ, ਹੈ ਨਾ ਤਰੁਣ ਜੀ, ਵਧੀਆ ਤਰੀਕੇ ਨਾਲ ਤੁਸੀਂ ਸੁਣਿਆ, ਪਰ ਇਹਦੇ ਵਿੱਚ ਇਹ ਯਾਦ ਰੱਖਣਾ, ਦੋ ਚੀਜ਼ ਯਾਦ, ਇਹਦੇ ਵਿੱਚੋਂ ਸਾਰੀਆਂ ਗੱਲਾਂ ਠੀਕ ਨੇ, ਪਰ ਦੋ ਚੀਜ਼ ਯਾਦ ਨਹੀਂ। ਮੈਂ ਬੋਲਿਆ ਸੀਗਾ one hero and two villain, one hero, two villain. Hero ਕੌਣ ਹੈ? ਸ਼ਹੀਦ ਊਧਮ ਸਿੰਘ, ਸਰਦਾਰ ਊਧਮ ਸਿੰਘ। ਵਿਲਨ ਕਿਹੜੇ ਨੇ? General Dyer, Harry Dyer, general Dyer ਤੇ ਮਾਈਕਲ ਓਡਵਾਇਰ। ਜਨਰਲ ਡਾਇਰ ਕੌਣ ਹੈ? ਜਿਹੜਾ ਜਲਿਆਂਵਾਲੇ ਬਾਗ ਜਾ ਕੇ ਗੋਲੀਆਂ ਚਲਾ ਰਿਹਾ, ਚਲਵਾ ਰਿਹਾ, ਠੀਕ ਹੈ। ਤੇ ਮਾਈਕਲ ਓਡਵਾਇਰ ਕੌਣ ਹੈ? ਜਿਹੜਾ ਕਿ ਉਸ ਵੇਲੇ ਦਾ ਲੈਫਟੀਨੈਂਟ ਜਨਰਲ ਸੀਗਾ, ਜਿਹਨੇ ਸਾਈਨ ਕੀਤੇ ਸੀ, ਜਾ ਜਾ ਕੇ ਇਹਨਾਂ ਨੂੰ ਮਾਰ ਦੇ ਸਾਰਿਆਂ ਨੂੰ, ਯਾਨੀ ਕਿ ਇਕੁਅਲ ਟੂ ਚੀਫ ਮਿਨਿਸਟਰ। ਦੋਨਾਂ ਦਾ ਸੰਬੰਧ ਕਿੱਥੋਂ? ਇੰਗਲੈਂਡ ਦੇ ਨਾਲ ਹੈ। ਮੈਂ ਤੁਹਾਨੂੰ ਦੱਸਿਆ, 1929 ਦੇ ਵਿੱਚ ਜਨਰਲ ਡਾਇਰ ਦੀ ਡੈਥ ਹੋ ਗਈ ਸੀ, ਬ੍ਰੇਨ ਟਿਊਮਰ ਦੇ ਨਾਲ ਅੱਧਾ ਪਾਗਲ ਹੋ ਕੇ ਮਰਿਆ ਸੀ ਉਹ, ਠੀਕ ਹੈ। ਪਰ ਇਹਨੂੰ ਜਿਹੜਾ ਮਾਰਿਆ, ਇਹਨੂੰ 13 ਮਾਰਚ 1940 ਨੂੰ ਹਾਲ ਦਾ ਭਲਾ ਕੀ ਨਾਮ ਦੱਸਿਆ, ਮੇਰੇ ਯਾਦ ਨਹੀਂ। ਹਾਂ, ਯੈਸ, ਹਾਂ, ਕੈਕਸਟਨ ਹਾਲ ਕਿੱਥੇ ਹੈਗਾ ਸੀ ਭਲਾ? ਲੰਡਨ ਦੇ ਵਿੱਚ। ਉੱਥੇ ਜਾ ਕੇ ਉਹਨੇ ਫਰਮੇ ਦੇ ਵਿੱਚ, ਜਿਵੇਂ ਤੁਹਾਨੂੰ ਦੱਸਿਆ, ਬੁੱਕ ਜਿਹੜੀ ਸੀ ਉਹ, ਉਹਦੇ ਵਿੱਚ ਆਪਣੀ ਪਿਸਟਲ ਲਈ, ਨਾਲੇ ਓਵਰਕੋਟ ਰੱਖਿਆ ਹੋਇਆ ਸੀਗਾ। He was a gentleman. ਹੁਣ ਅਸੀਂ ਗੱਲ ਸ਼ੁਰੂ ਕਰਦੇ ਹਾਂ। ਅੰਗਰੇਜ਼ਾਂ ਨੇ ਹਿੰਦੁਸਤਾਨ ਦੇ ਉੱਤੇ 190 ਸਾਲ ਰਾਜ ਕੀਤਾ, 190 ਇਅਰਸ, ਜਿਹਦੇ ਵਿੱਚੋਂ 100 ਸਾਲ ਜਿਹੜੇ ਸੀਗੇ ਉਹ ਈਸਟ ਇੰਡੀਆ ਕੰਪਨੀ ਨੇ ਕੀਤੇ ਤੇ 90 ਸਾਲ ਜਿਹੜੇ ਸੀ ਸਿੱਧਾ ਇੰਗਲੈਂਡ ਦੀ ਸਰਕਾਰ ਦੇ ਨਾਲ ਸਾਡਾ ਰਾਬਤਾ ਕਾਇਮ ਹੋਇਆ। ਇੰਗਲੈਂਡ ਦੀ ਜਿਹੜੀ ਰਾਣੀ ਸੀ ਉਹ ਸਾਡੀ ਕੁਈਨ ਬਣੀ 90 ਸਾਲ ਉਹ ਵੇਲੇ। ਹੁਣ ਇਹ 190 ਸਾਲਾਂ ਦੇ ਵਿੱਚ ਕੇਸ ਕਦੋਂ ਆਉਂਦਾ ਹੈ? ਆਜ਼ਾਦੀ ਦੀ ਗੱਲ ਕਦੋਂ ਹੁੰਦੀ ਹੈ? ਆਜ਼ਾਦੀ ਦੀ ਗੱਲ ਸ਼ੁਰੂ ਹੁੰਦੀ ਹੈ ਸੰਨ 1849 ਤੋਂ ਬਾਅਦ।
ਕਿਉਂ ਭਲਾ? ਕਿਉਂਕਿ ਸਭ ਤੋਂ ਐਂਡ ਦੇ ਉੱਤੇ ਜਿਹੜਾ ਕਬਜ਼ਾ ਹੋਇਆ ਅੰਗਰੇਜ਼ਾਂ ਦਾ, ਉਹ ਪੰਜਾਬ ਦੇ ਉੱਤੇ ਹੋਇਆ 1849 ਨੂੰ, ٹھیک ہے۔ ہن ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਤੋਂ ਬਾਅਦ 10 ਸਾਲਾਂ ਬਾਅਦ ਪੰਜਾਬ ਦੇ ਉੱਤੇ ਕਬਜ਼ਾ ਹੁੰਦਾ, ਪੰਜਾਬੀਆਂ ਦੀ ਇੱਕ ਆਦਤ ਰਹੀ ਹੈ, ਇਹ ਨਾ ਗੁਲਾਮ ਰਹਿਣਾ ਪਸੰਦ ਨਹੀਂ ਕਰਦੇ। ਭਾਵੇਂ ਭੁੱਖੇ ਮਰ ਜਾਣਗੇ, ਇਹ ਗੁਲਾਮ ਨਹੀਂ ਰਹਿੰਦੇ ਛੇਤੀ ਕਿਤੇ, ਇਹਨਾਂ ਨੂੰ ਨੱਪਣਾ ਔਖਾ ਹੁੰਦਾ। ਤੁਹਾਡੀ ਜਿਹੜੀ ਹਿੰਦੁਸਤਾਨ ਦੀ ਨੈਸ਼ਨਲ ਮੂਵਮੈਂਟ ਹੋਈ ਹੈ, ਜਿਹਦੇ ਵਿੱਚ ਅਸੀਂ ਕਹਿੰਦੇ ਆਜ਼ਾਦੀ ਦੀ ਲੜਾਈ ਹੋਈ, 123 ਸ਼ਹਾਦਤਾਂ ਵਿੱਚੋਂ 93 ਸ਼ਹਾਦਤਾਂ, 93 ਪੰਜਾਬੀਆਂ ਦੀਆਂ। ਸੋ ਕਲੈਪ ਫਾਰ ਪੰਜਾਬੀਜ਼, ਹੈ ਨਾ? 93, ਜੇ ਪੰਜਾਬੀ ਨਾ ਹੋਣ ਤੇ ਆਜ਼ਾਦੀ ਨਾ ਮਿਲੇ, ਠੀਕ ਹੈ। ਹੁਣ ਇੱਥੇ ਹੀ ਗੱਲ ਸ਼ੁਰੂ ਹੁੰਦੀ ਆ, ਇਹ 31 ਜੁਲਾਈ ਦੀ ਇੰਪੋਰਟੈਂਸ ਕੀ ਹੈ? 31 ਜੁਲਾਈ ਕੱਲ੍ਹ ਜਿਹੜੀ ਹੈ, ਉਹਦੀ ਇੰਪੋਰਟੈਂਸ ਹੈ ਕਿ ਇਹ ਇੱਕ ਬਹੁਤ ਵੱਡਾ ਸ਼ਹੀਦ ਹੋਇਆ, ਜਿਹਦੇ ਬਾਰੇ ਦੇ ਵਿੱਚ ਜ਼ਿਆਦਾ ਚਾਨਣਾ ਨਹੀਂ ਸੀ ਪਾਇਆ ਜਾਂਦਾ, ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ। ਇਹ ਸ਼ਹੀਦ ਵੀ ਇਕੁਅਲ ਓਨਾ ਹੀ ਇੰਪੋਰਟੈਂਟ ਹੈ ਜਿੰਨਾ ਸ਼ਹੀਦ ਭਗਤ ਸਿੰਘ ਆ। ਮਜ਼ੇਦਾਰ ਗੱਲ ਹੈ, ਇਕੁਅਲ ਆ। ਅੱਛਾ, ਕਈ ਜਗ੍ਹਾ ਤੇ ਆ ਕੇ ਮੈਨੂੰ ਇੰਜ ਜਾਪਦਾ ਕਿ ਸ਼ਹੀਦ ਊਧਮ ਸਿੰਘ ਜਿਹੜੇ ਨੇ, ਉਹਨਾਂ ਦਾ ਪੇਸ਼ੈਂਸ ਜਿਹੜਾ ਹੈ ਜਾਂ ਉਹਨਾਂ ਦੀ ਜਿਹੜੀ ਜੱਦੋਜਹਿਦ ਜਿਹੜੀ ਹੈ ਜਾਂ ਉਹਨਾਂ ਦਾ ਡੇਅਰਿੰਗ ਸਟੈਪ ਜਿਹੜਾ ਹੈ, ਉਹ ਸ਼ਹੀਦ ਭਗਤ ਸਿੰਘ ਨਾਲੋਂ ਵੀ ਕਿਤੇ ਜ਼ਿਆਦਾ ਅੱਗੇ ਦੀ ਗੱਲ ਹੈਗੀ। ਸ਼ਹੀਦ ਭਗਤ ਸਿੰਘ ਦਾ ਜਿਹੜਾ ਸਟਰਗਲਿੰਗ ਪੀਰੀਅਡ ਹੈਗਾ, ਉਹ ਘੱਟ ਹੈਗਾ। ਇਹਨਾਂ ਨੇ ਪੂਰੀ ਵੇਟ ਕੀਤੀ। ਹੁਣ ਕਹਾਣੀ ਕਿੱਥੋਂ ਸ਼ੁਰੂ ਹੁੰਦੀ ਹੈ? ਕਹਾਣੀ ਸ਼ੁਰੂ ਹੁੰਦੀ ਹੈ ਅੰਮ੍ਰਿਤਸਰ ਦੇ ਵਿੱਚੋਂ। 13 ਅਪ੍ਰੈਲ 1919 ਜਲਿਆਂਵਾਲੇ ਬਾਗ ਦਾ ਸਾਕਾ ਘਟਿਤ ਹੁੰਦਾ, ਠੀਕ ਹੈ। 13 ਅਪ੍ਰੈਲ 1919, ਜਿਹਦੇ ਵਿੱਚ ਆਪਾਂ ਕਹਿੰਦੇ ਆ ਵਿਸਾਖੀ ਵਾਲਾ ਦਿਨ ਸੀ ਤੇ ਜਲਿਆਂਵਾਲੇ ਬਾਗ ਦੇ ਵਿੱਚ ਹਿੰਦੁਸਤਾਨੀ ਜਾਂ ਪੰਜਾਬੀ ਸਾਰੇ ਇਕੱਠੇ ਹੋਏ ਹੋਏ ਸਨ ਤੇ ਉੱਥੇ ਜਨਰਲ ਹੈਰੀ ਡਾਇਰ ਜਿਹੜਾ ਸੀਗਾ, ਉਹਨੇ ਉੱਥੇ ਗੋਲੀਆਂ ਚਲਾਤੀਆਂ। ਵੱਖੋ ਵੱਖਰੇ ਅੰਕੜੇ ਨੇ, ਜਲਿਆਂਵਾਲੇ ਬਾਗ ਕੁਛ ਹੋਰ ਲਿਖਿਆ ਹੈ, ਅੰਮ੍ਰਿਤਸਰ ਦਾ ਜਿਹੜਾ CM ਹੋਗਾ ਉਹ ਕੁਛ ਹੋਰ ਕਹਿੰਦਾ ਹੈ, ਪਰ ਅੰਕੜੇ ਕਹਿੰਦੇ ਨੇ ਲਗਭਗ 2000 ਦੇ ਲਾਗੇ ਲੋਕ ਜਿਹੜੇ ਸੀਗੇ, ਉਹਨਾਂ ਨੂੰ ਸ਼ਹੀਦੀਆਂ ਪ੍ਰਾਪਤ ਹੋਈਆਂ। ਊਧਮ ਸਿੰਘ ਇਹਨਾਂ ਦਾ ਅਸਲੀ ਨਾਮ ਨਹੀਂ ਹੈਗਾ, ਇਹਨਾਂ ਦਾ ਅਸਲੀ ਨਾਮ ਸੀਗਾ ਸ਼ੇਰ ਸਿੰਘ। ਜਦੋਂ ਕਿਤੇ ਬੱਚਾ ਪੈਦਾ ਹੋਇਆ, ਉਹਦਾ ਨਾਮ ਸੀਗਾ ਸ਼ੇਰ ਸਿੰਘ। ਪਿਤਾ ਇਹਦੇ ਜਿਹੜੇ ਸੀਗੇ, ਉਹ ਰੇਲਵੇ ਫਾਟਕ ਦੇ ਉੱਤੇ ਚੌਕੀਦਾਰ ਹੁੰਦੇ ਸਨ, ਸਰਦਾਰ ਟਹਿਲ ਸਿੰਘ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਟਹਿਲ ਸਿੰਘ, ਮਾਤਾ ਦਾ ਨਾਮ ਨਾਰਾਇਣ ਕੌਰ। ਪੈਦਾ ਕਿੱਥੇ ਹੁੰਦਾ ਵਿਅਕਤੀ? ਸੰਗਰੂਰ ਜ਼ਿਲ੍ਹਾ ਤੇ ਸੁਨਾਮ, ਉੱਥੇ ਇੱਕ ਕਸਬਾ ਹੈ ਹੁਣ ਸੁਨਾਮ, ਉੱਥੇ ਊਧਮ ਸਿੰਘ ਦਾ ਜਨਮ ਹੁੰਦਾ ਹੈ, ਸ਼ੇਰ ਸਿੰਘ ਦਾ ਜਨਮ ਹੁੰਦਾ ਹੈ। ਇਹਨਾਂ ਦਾ ਇੱਕ ਵੱਡਾ ਭਰਾ ਹੈ ਜਿਹਦਾ ਨਾਮ ਸੀਗਾ ਸਾਧੂ ਸਿੰਘ। ਤੇ ਦੋ ਭਰਾ ਨੇ, ਇੱਕ ਸਾਧੂ ਤੇ ਇੱਕ ਸ਼ੇਰ। ਸਾਧੂ ਵੱਡੇ ਨੇ, ਸ਼ੇਰ ਛੋਟਾ, ਯਾਨੀ ਕਿ ਊਧਮ ਸਿੰਘ ਜਿਹੜਾ ਬਾਅਦ ਚ ਬਣਦਾ।
ہن ہوندا کی اے کہ 8 ਸਾਲ ਦੀ ਉਮਰ ਦੇ ਵਿੱਚ ਸ਼ੇਰ ਸਿੰਘ ਤੇ ਊਧਮ ਸਿੰਘ ਦੇ ਮਾਤਾ ਪਿਤਾ ਦਾ ਦੇਹਾਂਤ ਹੋ ਜਾਂਦਾ, ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਬੱਚੇ ਕੀ ਹੋ ਗਏ? ਯਤੀਮ। ਹੁਣ ਇਹ ਬੱਚੇ ਚੱਲ ਕੇ ਤੇ ਕਿੱਥੇ ਆਂਦੇ ਨੇ? ਅੰਮ੍ਰਿਤਸਰ ਆਂਦੇ ਨੇ। ਅੰਮ੍ਰਿਤਸਰ ਦਾ ਸੈਂਟਰਲ ਯਤੀਮਖਾਨਾ, ਉੱਥੇ ਇਹਨਾਂ ਨੂੰ ਦਾਖਲ ਕੀਤਾ ਜਾਂਦਾ, ਦੋਨੋਂ ਭਰਾਵਾਂ ਨੂੰ। ਹੁਣ ਜਦੋਂ ਉਹ ਯਤੀਮਖਾਨੇ ਚ ਆਂਦੇ ਨੇ, ਉਹਨਾਂ ਦੇ ਨਾਮ ਚੇਂਜ ਕਰ ਦਿੱਤੇ ਜਾਂਦੇ ਨੇ। ਜਿਹੜਾ ਸਾਧੂ ਸਿੰਘ ਸੀਗਾ, ਉਹਦਾ ਨਾਮ ਯਤੀਮਖਾਨੇ ਦੇ ਵਿੱਚ ਐਂਟਰ ਕੀਤਾ ਗਿਆ ਮੁਕਤਾ ਸਿੰਘ, ਮੁਕਤਾ ਸਿੰਘ ਇਹਨਾਂ ਦੇ ਵੱਡੇ ਭਰਾ ਦਾ ਨਾਮ। ਤੇ ਇੱਥੇ ਆ ਕੇ ਸ਼ੇਰ ਸਿੰਘ ਜਿਹੜਾ ਹੈ, ਉਹ ਬਣਦਾ ਹੈ ਊਧਮ ਸਿੰਘ। ਸੋ ਪਤਾ ਲੱਗ ਗਿਆ ਅਸਲੀ ਨਾਮ ਕੀ ਹੈ? ਸ਼ੇਰ ਸਿੰਘ। ਯਤੀਮਖਾਨੇ ਵਿੱਚ ਆ ਕੇ ਨਾਮ ਕੀ ਬਣਦਾ ਹੈ? ਊਧਮ ਸਿੰਘ। ਹੁਣ ਇਹ ਬੱਚਾ ਜਿਹੜਾ ਹੈ, ਇਹਦਾ ਭਰਾ ਵੀ ਥੋੜ੍ਹੀ ਦੇਰ ਬਾਅਦ, ਯਾਨੀ ਕਿ ਮੁਕਤਾ ਸਿੰਘ ਜਾਂ ਸਾਧੂ ਸਿੰਘ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਇਕੱਲਾ ਰਹਿ ਜਾਂਦਾ ਵਿਚਾਰਾ। ਇਹ ਜਿਹੜੀ ਘਟਨਾ ਘਟਿਤ ਹੋਈ ਜਲਿਆਂਵਾਲੇ ਬਾਗ ਦੀ, ਜਦੋਂ ਉਹਦੀ ਉਮਰ 20 ਸਾਲ ਸੀ, ਉਦੋਂ ਇਹ ਯਤੀਮਖਾਨੇ ਵਿੱਚ ਸਨ ਤੇ ਇਹਨਾਂ ਨੇ ਰਾਤ ਨੂੰ ਉੱਥੇ ਜਿਹੜਾ ਮੰਜ਼ਰ ਵੇਖਿਆ, ਮਰੇ ਹੋਏ ਲੋਕ ਵੇਖੇ, ਚੀਕਾਂ ਮਾਰਦੇ ਲੋਕ ਵੇਖੇ। ਉੱਥੇ ਇਹ ਵਿਅਕਤੀ ਦਾ ਮੈਂ ਥੋੜ੍ਹੀ ਰਿਸਰਚ ਮਾਰੀ ਕਿ ਇਹਦਾ ਮਾਈਂਡ ਕਿੱਥੋਂ ਚੇਂਜ ਹੁੰਦਾ। ਮਾਈਂਡ ਚੇਂਜ ਹੋਣਾ ਵੀ ਇੱਕ ਬੜੀ ਵੱਡੀ ਘਟਨਾ ਹੁੰਦੀ। ਜਿਵੇਂ ਤੁਸੀਂ ਹਿਸਟਰੀ ਦੇ ਵਿੱਚ ਬੰਦਾ ਸਿੰਘ ਬਹਾਦਰ ਨੂੰ ਵੇਖਦੇ ਹੋ ਨਾ, ਬੰਦਾ ਸਿੰਘ ਬਹਾਦਰ ਦਾ ਮਾਈਂਡ ਚੇਂਜ ਹੁੰਦਾ ਜਦੋਂ ਉਹ ਇੱਕ ਹਿਰਨੀ ਦੇ ਪੇਟ ਦੇ ਵਿੱਚ, ਜਿਹੜੀ ਗਰਭਵਤੀ ਸੀ, ਉਹਨੂੰ ਤੀਰ ਮਾਰ ਦਿੰਦਾ ਤੇ ਉਹ ਬਾਅਦ ਵਿੱਚ ਉਹਨੂੰ ਬੜਾ ਦੁੱਖ ਹੁੰਦਾ, ਹਿਰਨੀ ਤੜਫ ਤੜਫ ਕੇ ਮਰਦੀ ਹੈ ਤੇ ਉਹ ਵੈਰਾਗੀ ਹੋ ਜਾਂਦਾ। ਐਸੇ ਤਰੀਕੇ ਨਾਲ ਇੱਕ ਰਤਨਾ ਦੇਵੀ ਨਾਮ ਦੀ ਉੱਥੇ ਔਰਤ ਸੀ ਜਿਹੜੀ ਬਾਹਰੋਂ ਆਈ ਹੋਈ ਸੀ, ਉਹ ਚੀਕਾਂ ਮਾਰਨ ਡਈ ਸੀਗੀ ਰਾਤ ਨੂੰ ਹਨੇਰੇ ਵਿੱਚ ਤੇ ਆਪਣੇ ਪਤੀ ਦੀ ਲਾਸ਼ ਨੂੰ ਲੱਭਣ ਡਈ ਸੀਗੀ। ਤੇ ਇਹਨੇ ਉਹਦੇ ਪਤੀ ਦੀ ਲਾਸ਼ ਲੱਭਣ ਦੇ ਵਿੱਚ ਜਿਹੜਾ ਸੀ ਹੈਲਪ ਕੀਤੀ ਤੇ ਬਾਅਦ ਵਿੱਚ ਇਹਦੀਆਂ ਅੱਖਾਂ 'ਚ ਖੂਨ ਉਤਰ ਆਇਆ ਕਿ ਨਹੀਂ, ਮੈਂ ਇਹ ਜਿਨ੍ਹਾਂ ਨੇ ਇਹ ਕੰਮ ਕੀਤਾ, ਮੈਂ ਇਹਨਾਂ ਨੂੰ ਛੱਡਣਾ ਨਹੀਂਗਾ। ਠੀਕ ਹੈ, ਹੁਣ ਅੱਗੋਂ ਜਾ ਕੇ ਕੀ ਹੁੰਦਾ ਹੈ, ਸੀਨ ਕੀ ਆਂਦਾ ਹੈ, ਇੱਕ ਯਤੀਮ ਬੰਦਾ ਹੈਗਾ, ਬੇਰੁਜ਼ਗਾਰ ਹੈਗਾ, ਗਦਰ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦਾ, ਪੰਜਾਬ ਦੀ ਗਦਰ ਪਾਰਟੀ ਦੇ ਵਿੱਚ। ਹੌਲੀ ਹੌਲੀ ਕਰਕੇ ਪੈਸੇ ਇਕੱਠੇ ਕਰਕੇ ਇਹ ਵਿਅਕਤੀ ਜੱਦੋ-ਜਹਿਦ ਕਰਦਾ ਕਰਦਾ ਕਰਦਾ, ਇਹਦੇ ਟਾਰਗੇਟ ਤੇ ਦੋ ਆਦਮੀ ਸੀਗੇ, ਦੋ ਵਿਲਨ ਐਂਡ ਵਨ ਹੀਰੋ। ਦੋ ਵਿਲਨ, ਇੱਕ ਹੀਰੋ। ਹੀਰੋ ਕੌਣ? ਊਧਮ ਸਿੰਘ। ਦੋ ਵਿਲਨ ਕਿਹੜੇ ਨੇ? ਇੱਕ ਜਲਿਆਂਵਾਲੇ ਬਾਗ ਦੇ ਵਿੱਚ ਜਿਹਨੇ ਗੋਲੀਆਂ ਚਲਾਈਆਂ ਸੀ, ਉਹ ਜਨਰਲ ਹੈਰੀ ਡਾਇਰ ਸੀਗਾ। ਤੇ ਉਸ ਵੇਲੇ ਪੰਜਾਬ ਦਾ ਜਿਹੜਾ ਲੈਫਟੀਨੈਂਟ ਜਨਰਲ, ਜਿਹਨੂੰ ਤੁਸੀਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਟਾਈਪ, ਉਹ ਹੈਗਾ ਸੀਗਾ ਮਾਈਕਲ ਓਡਵਾਇਰ। ਦੋਨਾਂ ਦੇ ਨਾਮ ਥੋੜ੍ਹੇ ਸਿਮਿਲਰ ਮਿਲਦੇ ਨੇ, ਪਰ ਕਰੈਕਟਰ ਵੱਖੋ ਵੱਖਰੇ ਨੇ। ਮਾਈਕਲ ਓਡਵਾਇਰ ਨੂੰ ਮਾਰਨ ਦੇ ਵਾਸਤੇ ਇਹਨੂੰ ਸਾਲ ਲੱਗਦੇ ਨੇ ਕਿੰਨੇ? 7। 7 ਸਾਲ ਵੇਟ ਕਰਦਾ ਇੱਕ ਬੰਦਾ, ਕਿਹੜੇ ਵੇਲੇ ਆ ਮੈਂ ਇਹਨੂੰ ਘੇਰਾਂ ਤੇ ਕਿਹੜੇ ਵੇਲੇ ਇਹਨੂੰ ਮਾਰਾਂ। ਫਿਰ ਘਰ ਕਿਹਨਾਂ ਦਾ? ਦੁਸ਼ਮਣਾਂ ਦਾ, ਪਾਵਰਫੁਲ ਦੁਸ਼ਮਣਾਂ ਦਾ। ਇਹ ਊਧਮ ਸਿੰਘ ਜਦੋਂ 13 ਮਾਰਚ, ਡੇਟ ਨੋਟ ਕਰ ਲਓ, 13 ਮਾਰਚ 1940 ਕੈਕਸਟਨ ਹਾਲ ਸੀਗਾ ਲੰਡਨ ਦੇ ਵਿੱਚ, ਕੈਕਸਟਨ ਹਾਲ ਸੀਗਾ ਲੰਡਨ ਦੇ ਵਿੱਚ, ਉੱਥੇ ਮਾਈਕਲ ਓਡਵਾਇਰ ਨੇ ਸਪੀਚ ਕਰਨ ਆਣਾ ਸੀਗਾ। ਇਹਨੂੰ ਉੱਥੇ ਮੌਕਾ ਮਿਲਿਆ, ਇਹਨੇ ਉਹਦੀ ਟਿਕਟ ਲਈ ਜਾਂ ਐਂਟਰੀ ਲਈ ਕਿਸੇ ਤਰੀਕੇ। ਹੁਣ ਵੇਖੋ ਕਿ ਇਹ ਬੰਦਾ ਉੱਥੇ ਪਿਸਟਲ ਲੈ ਕੇ ਕਿਵੇਂ ਜਾਂਦਾ, ਕਿ ਉਹਨੂੰ ਮਾਰਨਾ ਕਿਵੇਂ ਆ। ਬ੍ਰੇਨ ਵੇਖੋ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਇਹ ਇੱਕ ਬੁੱਕ ਹੈਗੀ ਆ, ਠੀਕ ਹੈ, ਇਹ ਬੁੱਕ ਹੈ, ਉਹਨੇ ਇੱਕ ਬੁੱਕ ਲਈ, ਇਹਦੇ ਕੋਲ ਜਿਹੜੀ ਪਿਸਟਲ ਹੈਗੀ ਸੀ, ਮੋਟੀ ਕਿਤਾਬ, ਉਹਦੇ ਵਿੱਚ ਉਹਨੇ ਫਰਮਾ ਕੱਟਿਆ, ਠੀਕ ਹੈ, ਸਮਝ ਗਏ ਹੋ? ਫਰਮਾ ਕੱਟਿਆ ਪੂਰਾ ਪਿਸਟਲ ਦਾ, ਪੇਜਿਸ ਦਾ, ਸਾਰੇ ਕੱਟ ਕੇ ਉਹਦੇ ਵਿੱਚ ਕੀ ਸੈੱਟ ਕੀਤੀ? ਪਿਸਟਲ, ਗਨ ਸੈੱਟ ਕਰ ਲਈ। ਬਾਅਦ ਵਿੱਚ ਉਹਨੇ ਐਸੇ ਤਰੀਕੇ ਨਾਲ ਕਿਤਾਬ ਫੜ ਲਈ, ਐਸੇ ਤਰੀਕੇ। ਹੁਣ ਮਜ਼ੇਦਾਰ ਗੱਲ ਇਹ ਆਂਦੀ ਹੈ, ਊਧਮ ਸਿੰਘ ਦਾ ਤੀਸਰਾ ਨਾਮ, ਪਹਿਲਾ ਨਾਮ ਕੀ ਦੱਸਿਆ ਸੀ ਭਲਾ? ਦੂਜਾ, ਹੁਣ ਤੀਸਰਾ ਨਾਮ। ਇਹਨੂੰ ਜੱਜ ਨੇ ਪੁੱਛਿਆ, "ਤੇਰਾ ਨਾਂ ਕੀ ਹੈ?" ਇਹਨੇ ਕਿਹਾ, "ਰਾਮ ਮੁਹੰਮਦ ਸਿੰਘ ਆਜ਼ਾਦ, ਰਾਮ ਮੁਹੰਮਦ ਸਿੰਘ ਆਜ਼ਾਦ।" ਉਹਨੇ ਕਿਹਾ, "ਇਹਦਾ ਕੀ ਮਤਲਬ ਹੈ?" ਕਹਿੰਦਾ, "ਤੇਰੇ ਸਾਹਮਣੇ ਜਿਹੜਾ ਖੜਾ, ਉਹ ਕੋਈ ਸਿੱਖ ਨਹੀਂ ਖੜਾ, ਕੋਈ ਹਿੰਦੂ ਨਹੀਂ ਖੜਾ, ਕੋਈ ਮੁਸਲਮਾਨ ਨਹੀਂ ਖੜਾ, ਪੂਰਾ ਹਿੰਦੁਸਤਾਨ ਖੜਾ।" ਯਾਨੀ ਕਿ ਰਾਮ ਹਿੰਦੂਆਂ ਦਾ, ਮੁਹੰਮਦ ਮੁਸਲਮਾਨਾਂ ਦਾ ਤੇ ਸਿੰਘ ਸਿੱਖਾਂ ਦਾ, ਤੇ ਇਹ ਤਿੰਨੋਂ ਕੌਮਾਂ ਆਜ਼ਾਦ ਹੈਗੀਆਂ ਈ। ਇਹ ਗੱਲ ਯਾਦ ਰੱਖਣਾ। So this was message. Ram Muhammad Singh ਆਜ਼ਾਦ, ਫਾਂਸੀ ਹੋ ਜਾਂਦੀ ਹੈ। ਕਿਹੜੇ ਦਿਨ? 31 ਜੁਲਾਈ 1940। ਹੁਣ ਤੁਹਾਨੂੰ ਪਤਾ ਲੱਗਾ ਇੰਪੋਰਟੈਂਸ ਆਫ 31st ਜੁਲਾਈ। 31 ਜੁਲਾਈ 1940 ਪੈਂਟਨਵਿਲੇ ਜੇਲ੍ਹ ਹੈਗਾ ਸੀਗਾ, ਪੈਂਟਨਵਿਲੇ, ਪੈਂਟਨਵਿਲੇ ਜੇਲ੍ਹ ਦੇ ਵਿੱਚ ਇਹਨੂੰ ਫਾਂਸੀ ਹੋ ਜਾਂਦੀ ਆ। ਹੁਣ ਮਜ਼ੇਦਾਰ ਗੱਲ ਅੱਗੋਂ ਹੋਰ ਆਂਦੀ, ਸੀਨ ਵਿੱਚ ਇੱਕ ਹੋਰ ਆਂਦਾ। ਸੀਨ ਕੀ ਆਂਦਾ ਹੈ ਕਿ ਇਹ ਜਿਹੜਾ ਊਧਮ ਸਿੰਘ ਸੀਗਾ, ਜਦੋਂ ਫਾਂਸੀ ਉਹਨੂੰ ਲੱਗ ਗਈ, ਅੰਗਰੇਜ਼ਾਂ ਨੇ ਉਹਦੀ ਜਿਹੜੀ ਡੈੱਡ ਬੋਡੀ ਸੀਗੀ, ਉਹਨਾਂ ਨੇ ਆਪਣੇ ਹਿਸਾਬ ਸਿਰ ਉਹਨੂੰ ਜ਼ਮੀਨ ਦੇ ਵਿੱਚ ਨੱਪ ਦਿੱਤਾ, ਕਿਉਂਕਿ ਈਸਾਈ ਨੱਪਦੇ ਨੇ, ਮੁਸਲਮਾਨ ਨੱਪਦੇ ਨੇ, ਉਹਨਾਂ ਨੇ ਨੱਪ ਦਿੱਤਾ। ਮੁਲਕ ਆਜ਼ਾਦ ਹੋਇਆ। ਜਦੋਂ ਦੇਸ਼ ਆਜ਼ਾਦ ਹੋਇਆ 15 ਅਗਸਤ 1947 ਨੂੰ, ਪੰਜਾਬੀਆਂ ਨੇ ਇੱਕ ਮੰਗ ਕੀਤੀ, ਇਹਨਾਂ ਨੂੰ ਯਾਦ ਆਇਆ। ਉਹ ਕਹਿੰਦੇ, ਨਹੀਂ, ਉਹ ਬੰਦੇ ਦੀ ਜਿਹੜੀ ਡੈੱਡ ਬੋਡੀ ਹੈਗੀ ਆ, ਜਿਹੜੀ ਲੰਡਨ ਦੇ ਵਿੱਚ ਜੇਲ੍ਹ ਦੇ ਵਿੱਚ ਕਿਤੇ ਵੀ ਤੁਸੀਂ ਨੱਪੀ ਹੋਈ ਆ, ਉਹ ਡੈੱਡ ਬੋਡੀ ਜਿਹੜੀ ਹੈ ਉਹ ਸਾਨੂੰ ਵਾਪਸ ਚਾਹੀਦੀ ਆ। ਡਿਮਾਂਡ ਕਿਹਨੇ ਕੀਤੀ? ਪੰਜਾਬੀਆਂ ਨੇ। ਸਾਨੂੰ ਊਧਮ ਸਿੰਘ ਦੀ ਜਾਂ ਰਾਮ ਮੁਹੰਮਦ ਸਿੰਘ ਦੀ ਡੈੱਡ ਬੋਡੀ ਚਾਹੀਦੀ ਆ। ਠੀਕ ਹੈ, ਪੰਜਾਬੀਆਂ ਨੇ ਜ਼ਬਰਦਸਤ ਡਿਮਾਂਡ ਕੀਤੀ। ਸਨ 1974, ਸਨ 1974 ਪੰਜਾਬੀਆਂ ਦੀ ਜਿਹੜੀ ਦਰਖਾਸਤ ਸੀ ਉਹਨੂੰ ਮਨਜ਼ੂਰ ਕਰ ਲਿਆ ਗਿਆ।
ਉਹਦਾ ਜਿਹੜਾ ਤਬੂਤ ਨੱਪਿਆ ਹੋਇਆ ਸੀਗਾ ਜ਼ਮੀਨ ਦੇ ਵਿੱਚੋਂ ਊਧਮ ਸਿੰਘ ਦਾ, ਉਹਨੂੰ ਬਾਹਰ ਕੱਢਿਆ ਗਿਆ ਇੰਗਲੈਂਡ ਤੋਂ ਤੇ ਇੱਕ ਇੰਡੀਅਨ ਚਾਰਟਰਡ ਵਿਮਾਨ ਦੇ ਵਿੱਚ, ਐਰੋਪਲੇਨ ਦੇ ਵਿੱਚ ਉਹ ਜਿਹੜਾ ਹੈਗਾ ਸੀਗਾ, ਉਹ ਇੰਡੀਆ ਵਾਪਸ ਲਿਆਂਦਾ ਗਿਆ। ٹھیک ہے، ਜੁਲਾਈ ਮਹੀਨੇ ਦੇ ਵਿੱਚ, ਲਾਸਟ ਦੇ ਵਿੱਚ ਉਹਨੂੰ ਵਾਪਸ ਲਿਆਂਦਾ ਗਿਆ ਇੱਥੇ। ਉਹਨੂੰ ਰਿਸੀਵ ਕਿਹਨੇ ਕੀਤਾ? ਸ਼ੰਕਰ ਦਿਆਲ ਸ਼ਰਮਾ ਨੇ ਤੇ ਗਿਆਨੀ ਜ਼ੈਲ ਸਿੰਘ ਨੇ। ਹੁਣ ਮਜ਼ੇਦਾਰ ਤੁਹਾਨੂੰ ਗੱਲ ਇਹ ਦੱਸਦਾ ਕਿ ਗਿਆਨੀ ਜ਼ੈਲ ਸਿੰਘ 1974 ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਹੈਗੇ ਸਨ। ਐਜ਼ ਏ ਚੀਫ ਮਿਨਿਸਟਰ ਉਹਨਾਂ ਨੇ ਸ਼ਹੀਦ ਊਧਮ ਸਿੰਘ ਦੀ ਜਿਹੜੀ ਡੈੱਡ ਬੋਡੀ ਸੀ, ਉਹਨੂੰ ਰਿਸੀਵ ਕੀਤਾ ਦਿੱਲੀ ਏਅਰਪੋਰਟ ਤੋਂ। ਉਹਨਾਂ ਦੇ ਨਾਲ ਹੈਗੇ ਸੀ ਸ਼ੰਕਰ ਦਿਆਲ ਸ਼ਰਮਾ। ਇਹ ਦੋਨੋਂ ਵਿਅਕਤੀ ਬਾਅਦ ਵਿੱਚ ਕੀ ਬਣੇ? ਭਾਰਤ ਦੇ ਰਾਸ਼ਟਰਪਤੀ ਬਣੇ, ਗਿਆਨੀ ਜ਼ੈਲ ਸਿੰਘ ਵੀ ਤੇ ਸ਼ੰਕਰ ਦਿਆਲ ਸ਼ਰਮਾ ਵੀ। ਸੋ ਬੜੇ ਆਨਰ ਦੇ ਨਾਲ, ਬੜੀ ਜਨਤਾ ਸੀ। ਕਹਿੰਦੇ ਜਦੋਂ ਉਹਦੀ ਡੈੱਡ ਬੋਡੀ ਆਈ ਆ 1974 ਦੇ ਵਿੱਚ, ਤੇ ਦਿੱਲੀ ਏਅਰਪੋਰਟ ਦੇ ਆਲੇ ਦੁਆਲੇ ਪਤਾ ਨਹੀਂ ਲੱਖਾਂ ਲੋਕ ਜਿਹੜੇ ਸੀਗੇ, ਉਹ ਇਕੱਠੇ ਹੋ ਗਏ ਸੀਗੇ। ਇੰਨੇ ਇਨਕਲਾਬ ਦੇ ਨਾਅਰੇ ਜਿਹੜੇ ਸੀ ਉਹ ਲੱਗੇ। ਹੁਣ ਉਹਨਾਂ ਨੇ ਕੀ ਕੀਤਾ? ਇਹ ਇੱਕ ਵਿਅਕਤੀ ਦਾ ਜਿਹੜੀ ਫਿਊਨਰਲ ਜਾਂ ਅੰਤੇਸ਼ਟੀ, ਉਹ ਇੱਕ ਵਾਰੀ ਨਹੀਂ ਹੋਈ, ਉਹ ਦੋ ਵਾਰੀ ਹੋਈ। ਇਹ ਇਤਿਹਾਸ ਦੇ ਵਿੱਚ ਆਪਣੀ ਆਪ 'ਚ ਇੱਕ ਅਦੁੱਤੀ ਘਟਨਾ ਹੈ। ਇੱਕ ਵਿਅਕਤੀ ਦੀ ਅੰਤੇਸ਼ਟੀ ਇੱਕ ਵਾਰੀ ਨਹੀਂ ਹੋਈ, ਦੋ ਵਾਰੀ ਹੋਈ। ਇੱਕ ਵਾਰੀ ਉਹਨੂੰ ਨੱਪਿਆ ਗਿਆ, ਫਿਰੰਗੀਆਂ ਨੇ ਉਹਨੂੰ ਨੱਪਿਆ। ਦੂਸਰੀ ਵਾਰੀ ਦੇਸ਼ ਭਗਤਾਂ ਨੇ ਜਾਂ ਆਪਣੇ ਦੇਸ਼ ਵਾਸੀਆਂ ਨੇ ਉਹਨਾਂ ਨੂੰ ਲਿਆ ਕੇ ਉਹਦਾ ਸੰਸਕਾਰ ਕੀਤਾ, ਜਿਵੇਂ ਆਪਾਂ ਹਿੰਦੂ ਸਿੱਖ ਕਰਦੇ ਆਂ। ਉਹ ਜਿੰਨਾ ਵੀ ਕੰਕਾਲ ਸੀਗਾ, ਭਾਵੇਂ ਜੋ ਵੀ ਸੀਗਾ, ਉਹਦਾ ਸੰਸਕਾਰ ਕੀਤਾ ਗਿਆ ਪ੍ਰੋਪਰ ਤਰੀਕੇ ਦੇ ਨਾਲ। ਤੇ ਇਹ ਉਹਦੀਆਂ ਜਿਹੜੀਆਂ ਅਸਥੀਆਂ ਹੈਗੀਆਂ ਸੀਗੀਆਂ, ਇਹ ਗੱਲ ਸੁਣਨ ਵਾਲੀ ਹੈਗੀ ਜੇ, ਉਹਦੀਆਂ ਅਸਥੀਆਂ ਜਿਹੜੀਆਂ ਸੀਗੀਆਂ, ਉਹਨੂੰ ਸੱਤ ਘੜਿਆਂ ਦੇ ਵਿੱਚ ਪੈਕ ਕੀਤਾ ਗਿਆ। ਸੱਤ ਘੜੇ, ਸ਼ਹੀਦ ਊਧਮ ਸਿੰਘ ਦੀ ਗੱਲ ਚੱਲਣ ਡਈ। ਸੱਤ ਘੜਿਆਂ ਦੇ ਵਿੱਚ ਉਹਨੂੰ ਪਾ ਕੇ ਤੇ ਸਭ ਤੋਂ ਪਹਿਲੇ ਉਹਦੇ ਨਾਮ ਨੂੰ ਸੰਪੂਰਨ ਕੀਤਾ ਗਿਆ, ਰਾਮ ਮੁਹੰਮਦ ਸਿੰਘ। ਇੱਕ ਘੜਾ ਭੇਜਿਆ ਗਿਆ ਹਰਿਦੁਆਰ, ਯਾਨੀ ਕਿ ਰਾਮ ਨੂੰ ਸਮਰਪਿਤ। ਇੱਕ ਘੜਾ ਹਰਿਦੁਆਰ ਭੇਜਿਆ ਗਿਆ ਰਾਮ ਨੂੰ ਸਮਰਪਿਤ। ਦੂਸਰਾ ਘੜਾ ਹਜ਼ਰਤ ਸ਼ਰੀਫ ਨਾਮ ਦੀ ਦਰਗਾਹ ਦੇ ਵਿੱਚ ਭੇਜਿਆ ਗਿਆ। ਇਹ ਦੂਸਰਾ ਘੜਾ ਜਿਹੜਾ ਸੀ, ਉਹ ਮੁਹੰਮਦਨਜ਼ ਨੂੰ ਸਮਰਪਿਤ ਕੀਤਾ ਗਿਆ। ਤੀਸਰਾ ਘੜਾ ਜਿਹੜਾ ਸੀਗਾ, ਉਹ ਇਹ ਆਪਣਾ ਜਿਹੜਾ ਇੱਥੇ ਜਿੱਥੇ ਆਪਾਂ ਕੀਰਤਪੁਰ, ਯੈਸ, ਕੀਰਤਪੁਰ ਸਾਹਿਬ ਤੀਸਰਾ ਘੜਾ ਲਿਆਂਦਾ ਗਿਆ ਤੇ ਉੱਥੇ ਉਹਦੀਆਂ ਅਸਥੀਆਂ ਜਿਹੜੀਆਂ ਸੀ, ਉਹ ਪ੍ਰਵਾਹਿਤ ਕੀਤੀਆਂ ਗਈਆਂ। ਸੋ ਇਸ ਤਰੀਕੇ ਦੇ ਨਾਲ ਰਾਮ ਮੁਹੰਮਦ ਸਿੰਘ ਨੂੰ ਪੂਰੀ ਸਾਰਥਕਤਾ ਦਿੱਤੀ ਗਈ, ਉਹਦੀਆਂ ਅਸਥੀਆਂ। ਹੁਣ ਘੜੇ ਕਿੰਨੇ ਬਚ ਗਏ? ਚਾਰ। ਕਿੰਨੇ ਬਚ ਗਏ? ਹੁਣ ਚਾਰ ਘੜੇ ਜਿਹੜੇ ਸੀਗੇ, ਉਹਨਾਂ ਦੇ ਵਿੱਚੋਂ ਤਿੰਨ ਘੜੇ ਜਿਹੜੇ ਨੇ, ਉਹ ਸੁਨਾਮ ਭੇਜੇ ਗਏ। ਸੁਨਾਮ ਕਿਉਂ ਭੇਜੇ ਗਏ ਭਲਾ? ਜਿਹਨੇ ਮੇਰੀ ਟਾਕ ਸੁਣੀ ਹੋਵੇ ਧਿਆਨ ਨਾਲ, ਸੁਨਾਮ ਕਿਉਂ ਭੇਜੇ ਗਏ? ਸੁਨਾਮ ਕੀ ਸੀਗਾ ਭਲਾ?
ਉਹਨਾਂ ਦਾ, ਯੈਸ, ਉਹਨਾਂ ਦਾ ਬਰਥ ਪਲੇਸ, ਉਹਨਾਂ ਦਾ ਪਿੰਡ। ਚੌਥਾ ਘੜਾ ਕਿੱਥੇ ਹੈ? ਰਹਿ ਗਿਆ ਇੱਕ। ਚੌਥਾ ਘੜਾ ਸਭ ਤੋਂ ਖਾਸ ਜਗ੍ਹਾ ਤੇ ਰੱਖਿਆ ਹੋਇਆ, ਉਹ ਹੈ ਜਲਿਆਂਵਾਲਾ ਬਾਗ। ਤੁਸੀਂ ਬਹੁਤ ਵਾਰੀ ਜਲਿਆਂਵਾਲੇ ਬਾਗ ਗਏ ਹੋ, ਠੀਕ ਹੈ? ਤੁਸੀਂ ਬੜੀ ਵਾਰੀ ਜਲਿਆਂਵਾਲੇ ਬਾਗ ਗਏ ਹੋ। ਉੱਥੇ ਜਿਹੜੀ ਬੜੀ ਵੱਡੀ ਸਕਰੀਨ ਹੈਗੀ, ਬੜੀ ਪੁਰਾਣੀ ਲੱਗੀ ਹੋਈ ਹੈ, ਜਿੱਥੇ ਗੋਲੀਆਂ ਵੱਜੀਆਂ ਹੋਈਆਂ, ਲੋਕੀ ਡਿੱਗੇ ਹੋਏ ਨੇ, ਬੜੀ ਵੱਡੀ ਸਕਰੀਨ ਹੈ। ਉਹਦੇ ਲਾਗੇ ਨਾ ਇੱਕ ਜੋਤ ਜਗਦੀ ਹੁੰਦੀ ਹੈ ਤੇ ਉੱਥੇ ਇੱਕ ਵੇਖਣਾ ਘੜਾ ਪਿਆ ਆ, ਘੜਾ ਪਿਆ, ਹਨਾ? ਉਸ ਘੜੇ ਦੇ ਵਿੱਚ ਸ਼ਹੀਦ ਊਧਮ ਸਿੰਘ ਦੀਆਂ ਅਸਥੀਆਂ ਨੇ। ਸੋ ਇਸ ਤਰੀਕੇ ਦੇ ਨਾਲ 31 ਜੁਲਾਈ ਜਿਹੜੀ ਹੈ, that is very much important date, ਕਿਉਂਕਿ ਇਹ ਵੀ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਨੂੰ ਸਮਰਪਿਤ ਹੈ। ਮੈਨੂੰ ਯਾਦ ਆ ਰਿਹਾ ਸੀਗਾ ਕਿ ਜਦੋਂ ਬੱਚੇ ਮੈਂ 6ਵੀਂ, 7ਵੀਂ, 8ਵੀਂ ਚ ਪੜ੍ਹਦਾ ਹੁੰਦਾ ਸੀਗਾ, ਉਦੋਂ ਸਾਡੀ ਕਲਾਸ ਦੇ ਵਿੱਚ ਹਿੰਦੂ ਪਰਿਵਾਰ ਦਾ ਇੱਕ ਮੁੰਡਾ ਪੜ੍ਹਦਾ ਹੁੰਦਾ ਸੀਗਾ, ਕੱਟੜ ਹਿੰਦੂ ਪਰਿਵਾਰ ਦਾ ਇੱਕ ਮੁੰਡਾ ਪੜ੍ਹਦਾ ਹੁੰਦਾ ਸੀਗਾ। ਪਰ ਪਹਿਲੇ ਹਿੰਦੂ ਪਰਿਵਾਰਾਂ ਦੇ ਵਿੱਚ ਇੱਕ ਬੱਚਾ ਜਿਹੜਾ ਸੀਗਾ, ਉਹਨੂੰ ਦਸਤਾਰ ਬੰਨ੍ਹੀ ਜਾਂਦੀ ਹੁੰਦੀ ਸੀ। ਤੇ ਬੜਾ ਕਾਮਨ ਹੁੰਦਾ ਸੀਗਾ ਕਿ ਹਿੰਦੂਆਂ ਦੇ ਘਰਾਂ ਦੇ ਵਿੱਚ ਇੱਕ ਬੱਚਾ ਦਸਤਾਰ ਕੇਸਧਾਰੀ ਹੁੰਦਾ ਸੀਗਾ। ਹੁਣ ਉਹ ਬੱਚਾ ਜਿਹੜਾ ਸੀਗਾ, ਕੱਟੜ ਹਿੰਦੂ ਪਰਿਵਾਰ ਤੋਂ ਆਂਦਾ ਸੀਗਾ, ਮੇਰੇ ਨਾਲ 6ਵੀਂ, 7ਵੀਂ, 8ਵੀਂ ਤੱਕ ਪੜ੍ਹਿਆ। ਉਹਦੇ ਪਿਤਾ ਅੰਮ੍ਰਿਤਸਰ ਦੇ ਇੱਕ ਬੜੇ ਅੱਛੇ ਲੀਡਰ ਹੈਗੇ ਸੀਗੇ, ਕਾਮਰੇਡ ਹੈਗੇ ਸੀਗੇ, ਲੀਡਰ ਹੈਗੇ ਸੀਗੇ। ਉਹਦਾ ਨਾਮ ਜਦੋਂ ਆਪਾਂ ਹਾਜ਼ਰੀ ਲੱਗਦੀ ਹੁੰਦੀ ਸੀ, ਮੇਰਾ ਵੀ ਦੋਸਤ ਬੜਾ ਖਾਸ ਹੈਗਾ ਸੀਗਾ, ਹਾਲੇ ਵੀ ਮਿਲਦਾ, ਉਹਦਾ ਨਾਮ ਹੈਗਾ ਸੀਗਾ ਰਾਮ ਮੁਹੰਮਦ ਸਿੰਘ। ਅੱਛਾ, ਇਹ ਰਾਮ ਮੁਹੰਮਦ ਸਿੰਘ ਨਾਮ ਜਿਹੜਾ ਹੈ, ਉਹਦੀ ਕਦੀ ਸਕੂਲ ਦੇ ਵਿੱਚ ਚਰਚਾ ਵੀ ਨਹੀਂ ਹੋਈ ਕਿ ਇਹ ਰਾਮ ਮੁਹੰਮਦ ਸਿੰਘ ਕਾਢ ਜਿਹੜੀ ਸੀਗੀ, ਉਹਦੇ ਪਿਤਾ ਜਿਹੜੇ ਉਹਨਾਂ ਦੀ ਹੈਗੀ ਸੀ, ਕਿਉਂਕਿ ਉਹ ਇੱਕ ਬੜੇ ਅੱਛੇ ਇਨਸਾਨ ਸਨ, ਬੜੇ ਅੱਛੇ ਉਹ ਲੀਡਰ ਸਨ, ਅੰਮ੍ਰਿਤਸਰ ਦੇ ਵਿੱਚ ਕਹਿੰਦੇ ਕਹਾਉਂਦੇ ਲੀਡਰ ਸਨ, ਠੀਕ ਹੈ। ਪਰ ਉਹਨਾਂ ਦੇ ਅੰਦਰ ਇੱਕ ਗੁਣ ਹੈਗਾ ਸੀਗਾ ਕਿ ਦੇਸ਼ ਭਗਤੀ ਦੀ ਭਾਵਨਾ ਉਹਨਾਂ 'ਚ ਬਹੁਤ ਹੈਗੀ ਸੀ। ਉਹਨਾਂ ਨੇ ਆਪਣੇ ਬੱਚੇ ਦਾ ਨਾਮ ਵੇਖੋ ਕਿਵੇਂ ਚੁਣ ਕੇ ਰੱਖਿਆ, ਰਾਮ ਮੁਹੰਮਦ ਸਿੰਘ। ਯਾਦ ਕਿਹਨੂੰ ਕਰਕੇ? ਸਰਦਾਰ ਸ਼ਹੀਦ ਊਧਮ ਸਿੰਘ ਨੂੰ ਯਾਦ ਕਰਕੇ। ਪਰ ਸਕੂਲ ਦੇ ਵਿੱਚ ਕਦੀ ਇਸ ਗੱਲ ਦਾ ਭੋਗ ਹੀ ਨਹੀਂ ਪਾਇਆ ਗਿਆ ਕਿ ਐਕਚੁਅਲੀ ਉਹ ਇੱਕ ਪਿਤਾ ਜਿਹੜਾ ਸੀਗਾ, ਉਹਦੀ ਬ੍ਰੇਨ ਦੇ ਵਿੱਚ ਕੀ ਚੀਜ਼ ਸੀਗੀ ਕਿ ਉਹਨੇ ਬੱਚੇ ਦਾ ਨਾਮਕਰਨ ਕੀਤਾ। ਤੁਹਾਨੂੰ ਪਤਾ, ਜਦੋਂ ਤੁਹਾਡਾ ਨਾਮਕਰਨ ਕੀਤਾ ਜਾਂਦਾ ਕਿਸੇ ਬੱਚੇ ਦਾ, ਉਦੋਂ ਬੜਾ ਸੋਚ ਸਮਝ ਕੇ ਕੀਤਾ ਜਾਂਦਾ। ਜਿਹੜੇ ਬੜੇ ਪੜ੍ਹੇ ਲਿਖੇ ਪਰਿਵਾਰ ਹੁੰਦੇ ਨੇ ਨਾ, ਉਹਦੇ ਵਿੱਚ ਜਦੋਂ ਨਾਮਕਰਨ ਹੁੰਦਾ ਹੈ, ਉਹ ਬੜੇ ਸੋਚ ਸਮਝ ਕੇ ਕੀਤਾ ਜਾਂਦਾ, ਭਾਵੇਂ ਉਹ ਹਿੰਦੂ ਪਰਿਵਾਰ ਹੋਣ, ਭਾਵੇਂ ਸਿੱਖ ਪਰਿਵਾਰ। ਉਹਨਾਂ 'ਚ ਮੈਂ ਚੀਜ਼ ਵੇਖੀ ਆ ਕਿ ਜਦੋਂ ਉਹਨਾਂ ਨੇ ਨਾਂ ਰੱਖਣਾ ਹੁੰਦਾ ਨਾ, ਹਾਈਲੀ ਕੁਆਲੀਫਾਈਡ ਪਰਿਵਾਰਾਂ ਨੇ, ਇਹ ਬੜੇ ਲੋਕਾਂ ਕੋਲ ਪੁੱਛਦੇ ਨੇ ਕਿ ਭਲਾ ਨਾਮ ਕੀ ਰੱਖੀਏ। ਸਾਡੇ ਭਾਈ ਹੁਣੀ ਗੁਰਦੁਆਰੇ ਤੋਂ ਜਾਂ ਸਾਡੇ ਪੰਡਤ ਜਿਹੜੇ ਨੇ, ਉਹ ਦੱਸਦੇ ਨੇ, ਇਹ ਨਾਂ, ਇਹ ਅੱਖਰ ਦੇ ਉੱਤੋਂ ਨਾਮ ਰੱਖ ਲਓ। ਫਿਰ ਉਸ ਅੱਖਰ ਦੇ ਉੱਤੋਂ ਨਾਮ ਲੱਭਦੇ ਨੇ ਜਿਹਦੀ ਜ਼ਿਆਦਾ ਇੰਪੋਰਟੈਂਸ ਹੁੰਦੀ ਹੈ। ਨਾਮ ਦਾ ਤੁਹਾਡੀ ਸ਼ਖਸੀਅਤ ਦੇ ਉੱਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ।